ਬੱਸ ਆ ਰਹੀ ਹੈ, ਇਸ ਬੱਸ ਨੂੰ ਰੋਕਦੇ ਆ। ਜੋ ਬੱਸ ਆ ਰਹੀ ਹੈ ਨਾ, ਇਸ ਨੂੰ ਰੋਕਦੇ ਆ ਔਰ ਤੁਹਾਨੂੰ ਇਸ ਦੇ ਹਾਲਾਤ ਵਿਖਾਉਂਦੇ ਆ ਬੱਸ ਦੇ। ਔਰ ਰੋਕੀ ਕਾਸ ਤੋਂ, ਅਸੀਂ ਉਸ ਬਾਰੇ ਜਾਣਕਾਰੀ ਜਿਹੜੀ ਤੁਹਾਨੂੰ ਦਿੰਦੇ ਆ ਕਿ ਇਹ ਬੱਸ ਆਈ ਕਿੱਥੋਂ ਆ ਔਰ ਜਾ ਕਿੱਥੇ ਰਹੀ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਦੀਨਾਨਗਰੋਂ ਆਈ ਹੈ, ਘਰੋਟੇ ਚਲੀ ਹੈ।
ਦੀਨਾਨਗਰ ਤੋਂ ਆਏ ਹੋ, ਘਰੋਟੇ ਜਾ ਰਹੇ ਹੋ?
ਹਾਂਜੀ, ਹਾਂਜੀ।
ਦਿਨ 'ਚ ਕਿੰਨੀ ਵਾਰ ਆਉਂਦੇ ਜਾਂਦੇ ਹੋ?
ਇਹ ਚਾਰ ਚੱਕਰ ਦਾ, ਅਪ ਡਾਊਨ ਅੱਠ ਲੱਗਦੇ ਆ।
ਅੱਠ ਚੱਕਰ ਲੱਗਦੇ ਆ। ਇਹ ਕਿੱਥੋਂ ਦੀ ਬੱਸ?
ਘਰੋਟੇ ਦੀ।
ਘਰੋਟੇ ਦੀ ਆ।
ਹਾਂਜੀ।
ਤੇ ਰਸਤਾ ਕਦੋਂ ਦਾ ਟੁੱਟਾ ਹੋਇਆ ਏ?
ਇਹ ਤਾਂ ਸਾਨੂੰ ਜਦੋਂ ਜੰਮੇ ਆ ਤੇ ਇਦਾਂ ਇਦਾਂ ਹੀ ਦੇਖਣ ਰਹੇ ਆ।
ਇਦਾਂ ਹੀ ਵੇਖਿਆ ਜਦੋਂ ਤੋਂ ਲੈ ਕੇ?
ਹਾਂਜੀ।
ਤੇ ਇਹ ਤੁਹਾਨੂੰ ਆਸਾਰ ਹੈਗੇ ਆ ਕਿ ਇਹ ਬਣੇਗਾ?
ਮੁਸ਼ਕਲ, ਇਹ ਨਹੀਂ ਬਣਦਾ। ਸਾਰੇ ਕਹਿਣ ਰਹੇ ਆ, ਲੇਕਿਨ ਕੋਈ ਵੀ ਇਹਦਾ ਹੱਲ ਹੀ ਨਹੀਂ ਕਰ ਰਿਹਾ।
ਕੋਈ ਹੱਲ ਨਹੀਂ?
ਕੋਈ ਹੱਲ ਨਹੀਂ।
ਕਿੰਨਾ ਕੁ ਤੇਲ ਲੱਗ ਜਾਂਦਾ ਔਰ ਗੱਡੀ ਦੇ ਟਾਇਰ ਕਿੰਨੇ ਕੁ ਪਾੜਦੇ?
ਇਹ ਘੱਟੋ ਘੱਟ 2000 ਦਾ ਤੇਲ ਆ ਜਾਂਦਾ, ਟਾਇਰ ਤੇ ਰੋਜ਼ ਹੀ ਪੈਂਚਰ ਲਵਾਉਣ ਰਹੇ ਆ।
ਕੋਈ ਨਾ ਕੋਈ ਟਾਇਰ ਖਰਾਬ ਹੋਇਆ ਰਹਿੰਦਾ।
ਰਹਿੰਦਾ, ਨਵੇਂ ਟਾਇਰ ਪਾਉਂਦੇ, ਨਵੇਂ ਪੈ ਜਾਂਦੇ ਆ।
ਸਰਕਾਰ ਦਾ ਬਦਲਾਅ ਵੇਖਿਆ?
ਕੋਈ ਬਦਲਾਅ ਨਹੀਂ।
ਖਤਮ ਹੋ ਚੱਲੀ ਹੈ ਸਰਕਾਰ।
ਸਰਕਾਰ ਖਤਮ, ਕੋਈ ਨਹੀਂ ਹੱਲ ਕਰਨ ਦਾ ਕੋਈ ਪਾਸੇ।
ਅਗਲੀ ਵਾਰ ਮੌਕਾ ਦਿਓਗੇ ਇਹਨਾਂ ਨੂੰ?
ਮਤਲਬ ਵੀ ਕੋਈ ਨਹੀਂ, ਮੌਕਾ ਰੋਡ ਬਣਾਉਣਗੇ ਤੇ ਮੌਕਾ ਦੇਵਾਂਗੇ।
ਜੇ ਰੋਡ ਨਹੀਂ ਬਣਿਆ ਤੇ ਮੌਕਾ ਕੋਈ ਨਹੀਂ। ਤੇ ਹੁਣ ਕਿਵੇਂ ਵੇਖਦੇ ਹੋ ਵੀ ਹੋਰ ਵੀ ਲੋਕ ਪਰੇਸ਼ਾਨ ਆ ਕਿ ਤੁਸੀਂ?
ਸਾਰੇ ਪਰੇਸ਼ਾਨ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ ਸਭ ਪਰੇਸ਼ਾਨ ਹੈ।
ਆ ਜੋ ਸ਼ੀਸ਼ਾ ਟੁੱਟਾ ਅੱਗੋਂ ਵੀ ਇਸੇ ਕਰਕੇ?
ਇਹ ਸਭ ਪੱਥਰ ਪੁੱਥਰ ਵੱਜਣ ਡੇ ਆ। ਕੋਈ ਕੋਈ ਕਿਸੇ ਦੀ ਗੱਡੀ ਦੇ ਥੱਲੋਂ ਨਿਕਲ ਕੇ ਵੱਜਣ ਡਿਆ, ਕੋਈ ਕਿਸੇ ਗੱਡੀ ਦੇ ਨਿਕਲ ਕੇ ਵੱਜਣ ਡਿਆ।
ਮਾੜੇ ਹਾਲਾਤ।
ਬਹੁਤ ਮਾੜੇ ਹਾਲਾਤ ਹੈ।
ਇਹ ਦੱਸ ਦਈਏ ਕਿ ਘਰੋਟੇ ਵਾਲੇ ਰੋਡ ਤੇ ਆਪਾਂ ਖੜੇ ਆ ਔਰ ਦੀਨਾਨਗਰ ਤੋਂ ਘਰੋਟੇ ਨੂੰ ਜਾਣ ਵਾਲੀ ਬੱਸ ਆ ਜਿਸ ਨੂੰ ਅਸੀਂ ਰੋਕਿਆ ਸੀ, ਕਿਉਂਕਿ ਅਕਸਰ ਹੀ ਅਸੀਂ ਲਾਈਵ ਦੱਸਦੇ ਰਹਿੰਦੇ ਆ ਕਿ ਇਹ ਸੜਕ ਦੇ ਸਭ ਤੋਂ ਮਾੜੇ ਹਾਲਾਤ ਹੈ, ਇਸ ਰੋਡ ਦੇ ਸਭ ਤੋਂ ਮੰਦੇ ਹਾਲਾਤ ਹੈ। ਬਹੁਤ ਲੋਕ ਜਿਹੜੇ ਆ ਬਹੁਤ ਪਰੇਸ਼ਾਨੀ ਕੱਟ ਰਹੇ ਆ। ਬਹੁਤ ਸਾਰੇ ਪਰਿਵਾਰ ਜਦੋਂ ਇੱਧਰ ਦੀ ਗੁਜ਼ਰਦੇ ਆ, ਬਹੁਤ ਸਾਰੇ ਬੱਚੇ ਸਕੂਲਾਂ ਨੂੰ ਜਾਂਦੇ ਆ ਤਾਂ ਪਰੇਸ਼ਾਨੀ ਆਉਂਦੀ ਆ। ਔਰ ਡਰਾਈਵਰ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਟੁੱਟੀ ਹੋਈ ਏ ਔਰ ਅਸੀਂ ਕਦੀ ਬਣਦੀ ਨਹੀਂ ਵੇਖੀ। ਔਰ ਆਹ ਸੜਕ ਤੁਸੀਂ ਵੇਖ ਸਕਦੇ ਹੋ, ਕਿੰਨੇ ਪਰਿਵਾਰ ਇੱਧਰ ਦੀ ਆਉਂਦੇ ਆ, ਕਿੰਨੇ ਲੋਕ ਇੱਧਰ ਦੀ ਗੁਜ਼ਰਦੇ ਆ। ਬਹੁਤ ਸਾਰੀਆਂ ਟਰਾਲੀਆਂ, ਬਹੁਤ ਸਾਰੀਆਂ ਕਾਰਾਂ ਔਰ ਬਹੁਤ ਸਾਰੇ ਮੋਟਰਸਾਈਕਲਾਂ ਉੱਤੇ ਪਰਿਵਾਰ ਆਉਂਦੇ ਆ। ਔਰ ਬਹੁਤ ਸਾਰੇ ਪਰਿਵਾਰਾਂ ਵਾਸਤੇ ਇਹੀ ਪਰੇਸ਼ਾਨੀ ਆ ਕਿ ਇਹਨਾਂ ਦੀ ਸੜਕ ਜਿਹੜੀ ਆ ਪੂਰੀ ਟੁੱਟੀ ਹੋਈ ਆ। ਇਹ ਦੀਨਾਨਗਰ ਤੋਂ ਲੈ ਕੇ ਘਰੋਟੇ ਨੂੰ ਜਾਣ ਵਾਲਾ ਰੋਡ ਹੈ ਔਰ ਇਹ ਰੋਡ ਜੋ ਹੈ ਜਦੋਂ ਤੋਂ ਲੈ ਕੇ ਟੁੱਟਾ ਹੈ, ਦੁਬਾਰਾ ਕਿਸੇ ਨੇ ਪੈਚ ਵਰਕ ਤੱਕ ਨਹੀਂ ਕਰਿਆ। ਜੇ ਪੈਚ ਵਰਕ ਕੀਤਾ ਹੋਵੇ ਤੇ ਰੋਡ ਜ਼ਿਆਦਾ ਨਾ ਟੁੱਟੇ। ਔਰ ਨਵੀਂ ਸਰਕਾਰ ਆਈ ਨੂੰ ਵੀ 3 ਸਾਲ ਹੋ ਗਏ ਔਰ ਅਜੇ ਤੱਕ ਬਦਲਾਅ ਦਾ ਰੰਗ ਵੇਖਣ ਨੂੰ ਨਹੀਂ ਮਿਲਿਆ। ਇਹ ਸੜਕ ਦੇ ਉੱਤੇ ਕੋਈ ਮਟੀਰੀਅਲ ਨਹੀਂ ਪਾਇਆ ਜਾ ਰਿਹਾ, ਸੜਕ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਔਰ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਲਗਾਤਾਰ ਵੱਧਦੀ ਜਾ ਰਹੀ ਹੈ। ਔਰ ਅਸੀਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਵਿਖਾਉਂਦੇ ਰਹਿੰਦੇ ਆ ਕਿ ਕਦੋਂ ਸਰਕਾਰ ਇਹਦੇ ਵੱਲ ਧਿਆਨ ਦੇਵੇਗੀ, ਕਦੋਂ ਲੋਕਾਂ ਨੂੰ ਜਿਹੜਾ ਹੈ ਇਹ ਰਸਤਾ ਬਣਿਆ ਹੋਇਆ ਮਿਲੇਗਾ, ਕਦੋਂ ਲੋਕਾਂ ਨੂੰ ਇਹ ਸਹੂਲਤਾਂ ਮਿਲਣਗੀਆਂ। ਇਹ ਤਸਵੀਰਾਂ ਜਿਹੜੀਆਂ ਘਰੋਟੇ ਮੋੜ ਦੀਆਂ ਨੇ ਔਰ ਦੀਨਾਨਗਰ ਤੋਂ ਜਦੋਂ ਘਰੋਟੇ ਨੂੰ ਜਾਂਦੇ ਹੋ ਤਾਂ ਲਗਭਗ 15-20 ਪਿੰਡ ਇਸ ਰੋਡ ਤੇ ਪੈਂਦੇ ਆ ਔਰ ਸਾਰਿਆਂ ਵਾਸਤੇ ਬਹੁਤ ਵੱਡੀ ਪਰੇਸ਼ਾਨੀ ਹੈ। ਅਕਸਰ ਹੀ ਸਾਨੂੰ ਕਾਲਾਂ ਆਉਂਦੀਆਂ ਰਹਿੰਦੀਆਂ ਕਿ ਸਾਡੀ ਸੜਕ ਦੇ ਹਾਲਾਤ ਵਿਖਾਏ ਜਾਣ। ਇਹ ਹਾਲਾਤ ਵਿਖਾ ਰਹੇ ਹਾਂ ਸੜਕ ਦੇ ਔਰ ਨਾਲ ਹੀ ਹਾਲਾਤ ਵਿਖਾ ਰਹੇ ਹਾਂ ਸਰਕਾਰ ਦੇ। ਇਹ ਨਵੀਂ ਸਰਕਾਰ ਦੇ ਹਾਲਾਤ ਹੈ ਔਰ ਨਵੀਂ ਸਰਕਾਰ ਜਿਹੜੀ ਹੈ ਉਸ ਨੇ ਇਸ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਕਦੋਂ ਤੱਕ ਧਿਆਨ ਦਿੱਤਾ ਜਾਂਦਾ ਹੈ? ਜਦ ਤੱਕ ਧਿਆਨ ਨਹੀਂ ਦਿੱਤਾ ਜਾਂਦਾ, ਜਦ ਤੱਕ ਅਸੀਂ ਖਬਰਾਂ ਲਗਾਉਂਦੇ ਰਵਾਂਗੇ, ਅਸੀਂ ਚਾਨਣਾ ਪਾਉਂਦੇ ਰਵਾਂਗੇ, ਸਰਕਾਰ ਸੁੱਤੀ ਆ ਉਸ ਨੂੰ ਜਗਾਉਂਦੇ ਰਵਾਂਗੇ। ਔਰ ਪਿਛਲੀਆਂ ਸਰਕਾਰਾਂ ਨੂੰ ਵੀ ਦੱਸ ਦਈਏ ਕਿ ਮੌਕਾ ਤੁਹਾਡਾ ਵੀ ਇਹੀ ਸੀ, ਇਸੇ ਰੋਡ ਤੋਂ ਤੁਸੀਂ ਵੀ ਲੰਘੇ ਹੋ ਤੇ ਤੁਹਾਡੇ ਵੇਲੇ ਵੀ ਇਹ ਰੋਡ ਟੁੱਟਾ ਹੋਇਆ ਸੀ ਔਰ ਲਗਾਤਾਰ ਪਰੇਸ਼ਾਨੀ ਜਿਹੜੀ ਆ ਲੋਕਾਂ ਵਿੱਚ ਉਦੋਂ ਤੋਂ ਲੈ ਕੇ ਪਾਈ ਗਈ ਆ। ਔਰ ਹੁਣ ਇਹ ਸੜਕ ਜਿਹੜੀ ਆ ਕਦੋਂ ਬਣਦੀ ਆ, ਕਦੋਂ ਲੋਕ ਇਹ ਸੜਕ ਦਾ ਜਿਹੜਾ ਵਾ ਕੰਮ ਹੋਇਆ ਵੇਖਣਗੇ, ਕਦੋਂ ਲੋਕਾਂ ਨੂੰ ਸੁੱਖ ਦਾ ਸਾਹ ਆਵੇਗਾ, ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।